ਦੋਸਤੋ, ਜੇਕਰ ਮੈਂ ਤੁਹਾਡੇ ਤੋਂ ਪੁੱਛਾਂ ਇੱਕ ਹੀਰਾ ਤੇ ਇੱਕ ਲੱਕੜ, ਇਹਨਾਂ ਦੋਨਾਂ ਵਿੱਚੋਂ ਕਿਹੜੀ ਚੀਜ਼ ਜ਼ਿਆਦਾ ਰੇਅਰ ਆ, ਕਿਹੜੀ ਚੀਜ਼ ਜ਼ਿਆਦਾ ਦੁਰਲੱਭ ਆ ਜਾਂ ਜ਼ਿਆਦਾ ਕੀਮਤੀ ਆ, ਤਾਂ ਪੰਜਾਹ ਪਰਸੈਂਟ ਤੋਂ ਜ਼ਿਆਦਾ ਲੋਕਾਂ ਦਾ ਇਹ ਜਵਾਬ ਹੋਵੇਗਾ ਕਿ ਹੀਰਾ। ਜੇਕਰ ਤੁਹਾਡਾ ਜਵਾਬ ਵੀ ਹੀਰਾ ਵਾ ਤਾਂ ਤੁਸੀਂ ਬਿਲਕੁਲ ਗਲਤ ਹੋ, ਕਿਉਂਕਿ ਹੀਰਾ ਇੱਕ ਕੁਦਰਤੀ ਤਰੀਕੇ ਨਾਲ ਜਾਂ ਕੈਮੀਕਲ ਰਿਐਕਸ਼ਨ ਦੇ ਨਾਲ ਕਾਰਬਨ ਤੇ ਜਦੋਂ ਬਹੁਤ ਸਾਰਾ ਪ੍ਰੈਸ਼ਰ ਪੈਂਦਾ ਤੇ ਬਹੁਤ ਸਾਰੀ ਹੀਟ ਮਿਲਦੀ ਆ, ਤਾਂ ਕਾਰਬਨ ਦਾ ਅੰਦਰੋਂ ਸਟਰਕਚਰ ਚੇਂਜ ਹੋ ਜਾਂਦਾ ਤੇ ਉਹ ਹੀਰਾ ਬਣ ਜਾਂਦਾ। ਹੀਰਾ ਧਰਤੀ ਤੇ ਮਿਲਦਾ, ਹੋ ਸਕਦਾ ਚੰਦ ਤੇ ਵੀ ਬਹੁਤ ਸਾਰੇ ਹੀਰੇ ਹੋਣ, ਹੋ ਸਕਦਾ ਮੰਗਲ ਤੇ ਵੀ ਬਹੁਤ ਸਾਰੇ ਹੀਰੇ ਹੋਣ। ਯੂਨੀਵਰਸ ਵਿੱਚ ਬਹੁਤ ਸਾਰੇ ਗ੍ਰਹਿ ਇਹੋ ਜਿਹੇ ਨੇ ਜਿੱਥੇ ਹੀਰਿਆਂ ਦੀ ਬਾਰਿਸ਼ ਹੁੰਦੀ ਹੈ। ਲੱਕੜ ਦਾ ਜਨਮ ਜੀਵਨ ਵਿੱਚੋਂ ਹੁੰਦਾ। ਪੌਦੇ, ਫਸਲਾਂ, ਲੱਕੜ ਇਹ ਲਾਈਫ ਦੇ ਨਾਲ ਚੱਲਦੀ ਆ ਤੇ ਲਾਈਫ ਹਜੇ ਤੱਕ ਸਿਰਫ ਧਰਤੀ ਤੇ ਆ। ਜਿੱਥੇ ਤੱਕ ਆਪਾਂ ਨੂੰ ਪਤਾ ਹਜੇ ਤੱਕ ਸਿਰਫ ਧਰਤੀ ਤੇ ਲਾਈਫ ਆ ਤੇ ਧਰਤੀ ਤੇ ਹੀ ਦਰਖਤ ਆ ਤੇ ਧਰਤੀ ਤੇ ਹੀ ਲੱਕੜ ਆ। ਹੀਰੇ ਤਾਂ ਸਾਰੇ ਯੂਨੀਵਰਸ ਵਿੱਚ ਪਤਾ ਨਹੀਂ ਕਿੰਨੇ ਕੁ ਹੋਣੇ ਆ। ਹੋ ਸਕਦਾ ਲਾਈਫ ਹੋਵੇ ਹੋਰ ਪਲੈਨਟਸ ਦੇ ਉੱਤੇ, ਕਿਉਂਕਿ ਬਹੁਤ ਵੱਡਾ ਯੂਨੀਵਰਸ ਆ ਤੇ ਬਹੁਤ ਜ਼ਿਆਦਾ ਪੋਸੀਬਿਲਿਟੀ ਆ ਕਿ ਜਿਵੇਂ ਧਰਤੀ ਤੇ ਲਾਈਫ ਆ ਤੇ ਹੋਰ ਗ੍ਰਹਿਆਂ ਤੇ ਵੀ ਲਾਈਫ ਹੋਵੇ। ਪਰ ਅੱਜ ਤੱਕ ਜਿੱਥੇ ਤੱਕ ਇਨਸਾਨ ਦੀ ਨੌਲੇਜ ਆ, ਲੱਕੜ ਹੀਰੇ ਨਾਲੋਂ ਬਹੁਤ ਜ਼ਿਆਦਾ ਕੀਮਤੀ ਆ, ਬਹੁਤ ਜ਼ਿਆਦਾ ਰੇਅਰ ਆ ਤੇ ਬਹੁਤ ਜ਼ਿਆਦਾ ਦੁਰਲੱਭ ਆ। ਧੰਨਵਾਦ।